ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜਾ ਬਾਈ ਦਾ ਪਿੰਡ ਆ, ਨੇੜੇ ਦੇ ਪਿੰਡ ਥਰਾਜ ਰਹਿ ਜਾਂਦਾ ਜੀ ਤੇ ਭਗਤਾ ਭਾਈ ਵੀ 5-6 ਕਿਲੋਮੀਟਰ ਰਹਿ ਜਾਂਦਾ। ਭਗਤਾ ਭਾਈ ਤੋਂ ਬਾਘੇ ਪੁਰਾਣੇ ਰੋਡ ਦੇ ਉੱਪਰ ਸਥਿਤ ਹੈ ਜੀ ਪਿੰਡ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਤਾਜੀ ਸੂਈ ਬਹੁਤ ਸੋਹਣੀ ਗਾਂ ਤੇ ਇੱਕ ਵੱਛੀ ਆ ਬਾਈ ਦੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਮਲਕੀਤ ਸਿੰਘ ਆ ਤੇ ਪਿੰਡ ਢਿੱਲਵਾਂ ਵਾਲਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘੇ ਵਾਲਾ।
ਠੀਕ ਆ ਬਈ, ਭਗਤਾ 5-6 ਕਿਲੋਮੀਟਰ ਰਹਿ ਜਾਂਦਾ
ਹਾਂ, 5-6 ਕਿਲੋ ਭਗਤਾ ਤੇ ਨਾਲ ਥਰਾਜ ਆ।
ਠੀਕ ਆ ਜੀ।
ਹਾਂ, ਸੰਨ ਚ ਪਿੰਡ ਆ ਇਹ।
ਠੀਕ ਆ ਜੀ।
ਹਾਂ ਜੀ।
ਤੇ ਬਈ ਕਿੰਨਵੇਂ ਸੂਏ ਸੂਈ ਆ ਜੀ ਗਾਂ?
ਇਹ ਬਈ ਪਹਿਲਣ ਸੂਈ ਆ, ਦੋ ਦੰਦ ਵੱਛੀ ਆ।
ਮੂੰਹ ਤੋਂ ਦੋ ਦੰਦ ਆ ਜੀ।
ਹਾਂ, ਦੋ ਦੰਦ ਆ।
ਕਦੋਂ ਸੂਈ ਆ ਬਈ ਇਹ?
ਇਹਨੂੰ ਹੋ ਗਿਆ ਹਫ਼ਤਾ ਸੂਈ ਨੂੰ।
ਇੱਕ ਹਫ਼ਤਾ ਹੋ ਗਿਆ। ਬੱਚਾ ਕੀ ਦਿੱਤਾ ਜੀ?
ਵੱਛੀ ਆ ਜੀ।
ਮਗਰ ਬਹੁਤ ਸੋਹਣੀ ਕਰਮ ਵਾਲੀ ਜੀ, ਜੀ ਆਪ ਉਹ ਜੀ ਵੱਛੀ ਆ। ਜਿਹੜਾ ਬਈ ਭਾਂਡੇ ਵਾਲਾ ਦੁੱਧ ਆ ਕਿੰਨਾ ਤਿਆਰ ਆ ਜੀ?
ਇਹ ਹੋਊਗਾ ਜੀ ਇਹਦੇ ਕੋਲੇ 10 ਕਿਲੋ ਕੰਡੇ ਤੇ।
ਜੋਕ ਕੇ ਦੇ ਦਾਂਗੇ?
ਹਾਂ।
ਠੀਕ ਆ, ਥਣਾਂ ਦੀ ਓਕੇ ਆ ਜੀ?
ਹਾਂ, ਜਮਾ ਓਕੇ ਆ।
ਕੋਈ ਭੂਰ ਛਿੱਟਾ ਜੀ?
ਨਾ, ਜਮਾ ਹੀ ਨਹੀਂ।
ਸੀਲ ਸਾਊ ਵੀ ਪੂਰੀ ਆ ਜੀ?
ਹਾਂ, ਸੀਲ ਵੀ ਪੂਰੀ ਆ।
ਤੋਰ ਕੇ ਦਿਖਾ ਦੇ ਵੀਰ।
ਤੋਰੀ।
ਪਹਿਲਾ ਸੂਆ ਸੂਈ ਆ, ਮੂੰਹ ਤੋਂ ਦੋ ਦੰਦ ਆ ਜੀ। ਜੇ ਕਿਸੇ ਵੀਰ ਨੇ ਚੈੱਕ ਕਰਨੇ ਹੁਣ ਕਰ ਵੀ ਸਕਦਾ। ਮਗਰ ਮੇਨ ਗੱਲ ਮਗਰ ਬੱਚਾ ਵੱਛੀ ਆ ਜੀ, ਸੋਹਣੀ ਵੱਛੀ ਆ, ਆਪ ਵੀ ਕਰਮ ਵਾਲੀ ਚੰਗੀ ਆ, ਸੀਲ ਸਾਊ ਪੂਰੀ ਆ।
ਤੋਰ।
ਤੋਰੀ ਵੀਰ ਥੋੜਾ ਜਿਹਾ। ਥਣਾਂ ਦੀ ਓਕੇ ਆ। ਮੈਂ ਹਰੇਕ ਵੀਡੀਓ 'ਚ ਇਹ ਗੱਲ ਕਹਿਣਾ ਹੁੰਦਾ ਕਿ ਕੋਈ ਸੂਇਆ ਸਵਾਇਆ ਪਸ਼ੂ ਹੁੰਦਾ, ਬਾਈ ਦੇ ਘਰੇ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ। ਇਹ 'ਚ ਵੇਚਣ ਵਾਲੇ ਬੰਦੇ ਦਾ ਵੀ ਫਾਇਦਾ ਤੇ ਖਰੀਦਣ ਵਾਲੇ ਬੰਦੇ ਦਾ ਵੀ ਫਾਇਦਾ ਜੀ। ਬਾਕੀ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਥਣਾਂ ਦੀ ਓਕੇ ਆ। ਜਿਹੜਾ ਨੈਟ ਦੁੱਧ ਆ 10 ਕਿਲੋ ਭਾਂਡੇ ਵਾਲਾ ਤਿਆਰ ਆ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ। ਮੂੰਹ ਤੋਂ ਦੋ ਦੰਦ ਆ ਜੀ। ਥਣ ਬਹੁਤ ਟੌਪ ਦਾ ਲੱਗਿਆ ਵਾ, ਹੱਥੀਂ ਚਵਾਈ ਵਾਲਾ, ਕੋਈ ਛੋਟਾ ਨੀਗਾ। ਜਿਹੜੇ ਹਿਸਾਬ ਨਾਲ ਪਹਿਲਣਾ ਥਣ ਚੰਗਾ ਜੀ, ਮੱਝਾਂ ਵਰਗਾ ਹੀ ਆ। ਬਾਕੀ ਕਰਮ ਵਾਲੀ ਦੀ ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ, ਫੈਟ ਚੰਗੀ ਆਊਗੀ ਕਿਉਂਕਿ ਸਾਹੀਵਾਲ ਤੇ ਜਰਸੀ ਦੀ ਕ੍ਰੋਸ ਆ, ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵਾਲ ਤੇ ਵਜਨ ਵਾਲੀ ਆ।
ਹਾਂ ਠੀਕ।
ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ 12-13 ਕਿਲੋ ਕਿਤੇ ਜਾ ਗੋਦਾਮ ਨੇ।
ਕੋਈ ਬਾਹਲਾ ਨਹੀਂ ਐਡੇ, ਕਿਉਂਕਿ ਕੱਦ ਕਾਠ ਚੰਗਾ ਗਾ। 12-13 ਕਿਲੋ ਦੁੱਧ ਬਾਈ ਕਹਿੰਦਾ ਕੋਈ ਬਾਹਲਾ ਨਹੀਂ ਹੈ ਵੀ ਨਹੀਂ ਬਾਹਲਾ। ਬਾਕੀ ਸੇਵਾ ਤੇ ਆ, ਫੈਟ ਬਾਈ ਦੱਸਦਾ ਕਿ 5.5 ਆਉਂਦੀ ਆ। ਮੁੱਲ ਬਾਈ ਇਹਦਾ?
ਮੁੱਲ ਇਹਦਾ ਜੀ ਲੈਣ ਦੇਣ ਦਾ 40,000 ਆ, ਮਾਣ ਤਾਣ ਹੀ ਹੋਊਗਾ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ।
ਹਾਂ,
ਜਿਹੜਾ ਲੈਣ ਦੇਣ ਪ੍ਰਾਈਸ ਆ 40,000 ਰੁਪਈਆ, ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। 2 ਨੰਬਰ ਵੱਛੀ, ਇਹਦੀ ਕੀ ਡਿਟੇਲ, ਕਿੰਨੀ ਉਮਰ ਆ ਬਾਈ ਇਹਦੀ?
ਇਹ ਜੀ 4 ਮਹੀਨੇ ਦੀ ਵੱਛੀ ਆ।
ਠੀਕ ਆ, ਤੇ ਮਦਰ ਮਿਲਕ ਰਿਕਾਰਡ ਕੀ ਆ ਬਾਈ ਇਹਦਾ?
ਇਹ ਜੀ 30 ਕਿਲੋ ਦੁੱਧ ਆ ਇਹਦੀ ਮਾਂ ਥੱਲੇ।
ਠੀਕ ਆ ਜੀ।
ਹਾਂ।
30 ਕਿਲੋ ਮਦਰ ਮਿਲਕ ਰਿਕਾਰਡ ਆ। ਤੇ ਸ਼ਾਕ ਸ਼ੂਕ ਤਾਂ ਨਹੀਂ ਕੋਈ ਵਾਧੂ ਬਾਈ?
ਹਾਂ ਤੂੰ ਨਹੀਂ, ਭੋਰਾ ਵੀ ਨਹੀਂ।
ਠੀਕ ਆ, ਥੋੜਾ ਜਿਹਾ ਨਾ ਬੱਚਾ ਕਰਕੇ ਡਰਦਾ ਗਾ ਤੇ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਲਓ ਜੀ, ਝੋਲੀ ਚੰਗੀ ਆ ਜੀ, ਕੋਈ ਸ਼ਾਕ ਨਹੀਂ ਵਾਧੂ, ਚੈੱਕ ਕਰ ਲਓ ਬਸ ਬਾਈ। ਚਾਰ ਹੀ ਥਣ ਆ, ਬਾਕੀ ਉਮਰ ਇਹਦੀ 4 ਮਹੀਨੇ ਆ। ਇਹਦਾ ਮੁੱਲ ਬਾਈ?
ਇਹਦਾ ਜੀ 55,000 ਆ ਲੈਣ ਦੇਣ ਜਾਂ। ਆ 5500, ਹਾਂ।
5500 ਰੁਪਏ। ਕੋਈ 5500 ਇਹਦਾ ਮੁੱਲ ਆ ਜੀ, 40,000 ਰੁਪਿਆ ਗਾਂ ਦਾ। ਜਿਹਨੂੰ ਜਚੂਗੀ ਤਸੱਲੀ ਤੁਸੀਂ ਆ ਕੇ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਧੰਨਵਾਦ ਜੀ।